ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਦੇ ਆਪਣੇ YouTube channel Asal Sach ਦੇ ਵਿੱਚ। ਦੋਸਤੋ, ਸਵਾਗਤ ਕਰਦਾ ਤੁਹਾਡਾ ਸਾਰਿਆਂ ਦੇ ਇੱਕ ਹੋਰ ਨਵੇਂ ਵੀਡੀਓ ਦੇ ਵਿੱਚ। ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਥੰਬਨੇਲ ਦੇ ਉੱਤੋਂ ਪਤਾ ਲੱਗ ਹੀ ਗਿਆ ਕਿ ਜੇ ਤੁਸੀਂ ਇਸ YouTube ਦੀ ਦੁਨੀਆ ਦੇ ਵਿੱਚ ਆਉਣਾ ਚਾਹੁੰਦੇ ਹੋ, YouTube ਦੇ ਉੱਤੇ ਤੁਸੀਂ ਆ ਕੇ ਪੈਸਾ ਕਮਾਉਣਾ ਚਾਹੁੰਦੇ ਹੋ, ਤੇ ਉਹਦੇ ਲਈ ਤੁਹਾਨੂੰ ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਕਿ ਤੁ- ਤੁਹਾਨੂੰ ਇੱਕ ਸਾਰਿਆਂ ਨੂੰ ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟੇ ਜਿਹੜੇ ਜ਼ਰੂਰੀ ਚਾਹੀਦੇ ਹੁੰਦੇ ਆ। ਜਦੋਂ ਉਹ ਤੁਹਾਡੇ ਚੈਨਲ ਦੇ ਉੱਤੇ ਕੰਪਲੀਟ ਹੋ ਜਾਂਦੇ, ਉਸ ਤੋਂ ਬਾਅਦ ਤੁਸੀਂ ਜਿਹੜੇ YouTube ਦੇ ਉੱਤੇ ਪੈਸੇ ਕਮਾ ਸਕਦੇ ਹੋ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸੂੰਗਾ ਕਿ ਕਿਵੇਂ ਤੁਸੀਂ ਆਪਦੇ ਜਿਹੜੇ YouTube channel ਦੇ ਉੱਤੇ ਚਾਰ ਹਜ਼ਾਰ ਘੰਟੇ ਜਿਹੜੇ ਪੂਰੇ ਕਰ ਸਕਦੇ ਹੋ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਗਿੱਪੀ ਗਰੇਵਾਲ ਦੀ ਫਿਲਮ ਆਈ ਹੈ Shinda Shinda No Papa, ਹਨਾ? ਤੇ ਉਹ ਜੇ ਤੁਸੀਂ ਵੇਖ ਲਈ ਤਾਂ ਬਹੁਤ ਵਧੀਆ ਗੱਲ ਹੈ, ਜੇ ਨਹੀਂ ਵੇਖੀ ਤਾਂ ਕੋਈ ਗੱਲ ਨਹੀਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਜਿਹੜੀ ਆ ਤੁਹਾਨੂੰ ਸਾਰਿਆਂ ਨੂੰ ਸਕਰੀਨ ਦੇ ਉੱਤੇ ਆਪਣੀ ਵੀਡੀਓ ਦਾ ਸਕਰੀਨਸ਼ਾਟ ਵੇਖਦਾ ਪਿਆ। ਜਿਹੜੀ ਤਾਂ ਮੇਰੀ ਪੁਰਾਣੀ ਆਡੀਅੰਸ ਆ, ਜਿਹੜੇ ਇਸ ਚੈਨਲ ਦੇ ਉੱਤੇ ਹੁਣ ਇਸ ਵੀਡੀਓ ਦੇ ਰਾਹੀਂ ਆਏ ਨੇ, ਉਹਨਾਂ ਨੂੰ ਤਾਂ ਪਤਾ ਨਹੀਂ ਲੱਗਣਾ ਕਿ ਕਿਵੇਂ ਆਪਾਂ ਕੀ ਪ੍ਰੋਸੈਸ ਆ ਨਾ। ਤੇ- ਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦਾ ਹੁਣ, ਇਸ ਲਈ ਸਕਰੀਨਸ਼ਾਟ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਇਸ ਵੀਡੀਓ ਨੂੰ ਜਾ ਕੇ ਜ਼ਰੂਰ ਵੇਖਿਓ। ਜਿਹੜੀ ਮੇਰੀ ਪੁਰਾਣੀ ਆਡੀਅੰਸ ਆ ਤੇ ਆਈ ਇਸ ਵੀਡੀਓ ਦੇ ਰਾਹੀਂ ਇਸ ਚੈਨਲ ਦੇ ਉੱਤੇ ਪਹਿਲੀ ਵਾਰੀ ਆ, ਤੇ ਜਿਹੜੇ ਤਾਂ ਚਲੋ ਇਸ ਚੈਨਲ ਦੇ ਨਾਲ ਮੇਰੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਤਾਂ ਪਤਾ ਹੁਣ ਕਿਵੇਂ ਆਪਾਂ ਕੀ ਪ੍ਰੋਸੈਸ ਆ ਨਾ ਸਾਰਾ ਕੁਝ, ਉਹ ਤੁਸੀਂ ਸਾਰਿਆਂ ਨੂੰ ਵੇਖ ਸਕਦੇ ਹੋ। ਤੇ ਬਸ ਤੁਸੀਂ ਸਾਰਿਆਂ ਨੇ ਇੱਕ ਵਾਰੀ ਜ਼ਰੂਰ ਇਸ ਵੀਡੀਓ ਨੂੰ ਵੇਖ ਲਿਓ, ਧਿਆਨ ਨਾਲ ਵੇਖਿਓ। ਜਿਹੜੇ ਤੁਹਾਨੂੰ ਮੈਂ ਸਕਰੀਨਸ਼ਾਟ ਵਿਖਾਇਆ ਸੀ ਹੁਣੇ, ਉਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਵੇਖਿਓ, ਫੇਰ ਹੀ ਤੁਹਾਨੂੰ ਸਮਝ ਲੱਗਣੀ ਆ ਆਪਣੀ ਜਿੰਨੀ ਵਾਰ ਵੀਡੀਓ ਆਣੀ ਆ, ਤੁਸੀਂ ਉਹਨਾਂ ਦਾ ਕਿਵੇਂ ਫਾਇਦਾ ਤੁਸੀਂ ਉਠਾ ਸਕਦੇ ਹੋ। ਤੇ ਹੁਣ ਗੱਲ ਕਰਦੇ ਹਾਂ ਕਿ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਥੰਬਨੇਲ ਦੇ ਉੱਤੇ ਦੱਸਿਆ ਗਿਆ ਕਿ ਚਾਰ ਹਜ਼ਾਰ ਘੰਟੇ ਕਿਵੇਂ ਪੂਰੇ ਹੋਣਗੇ, ਤੁਹਾਨੂੰ ਉਹ ਦੱਸਿਆ ਜਾਊਗਾ ਕਿ ਉਹ ਟ੍ਰਿਕ ਕੀ ਹੁੰਦੀ ਆ। ਟ੍ਰਿਕ ਤਾਂ ਵੇਖੋ ਦੋ ਤਰ੍ਹਾਂ ਦੀ ਹੁੰਦੀ, ਇੱਕ ਤਾਂ ਹੁੰਦੀ ਕਿ ਜੇ ਆਪਾਂ ਪੈਸੇ ਦੇ ਕੇ ਕੋਈ ਵੀ ਕੰਮ ਕਰਵਾਉਣਾ, ਆਪਣਾ ਕੰਮ ਹੋ ਜਾਂਦਾ, ਚਾਰ ਪੰਜ ਹਜ਼ਾਰ ਰੁਪਈਆ ਲੈਂਦੇ ਨੇ, ਕਰਕੇ ਦੇ ਦਿੰਦੇ, ਆਪਣਾ ਵਾਚ ਟਾਈਮ ਕੰਪਲੀਟ ਕਰਕੇ ਦੇ ਦਿੰਦੇ। ਪਰ ਜਦੋਂ ਦਾ YouTube ਨੇ ਇਹ ਇੱਕ ਰੂਲ ਲਿਆਂਦਾ ਨਾ ਕਿ ਆਪਾਂ ਅਹ, ਜਿਹੜਾ ਆਪਣਾ ਵਾਚ ਟਾਈਮ ਆ ਪੰਜ ਜਾਂ ਛੇ ਦਿਨਾਂ ਦੇ ਬਾਅਦ ਹੀ ਜਿਹੜਾ ਅਪਡੇਟ ਹੋਊਗਾ Y T studio ਦੇ ਵਿੱਚ, ਉਹਦੇ ਤੋਂ ਬਾਅਦ ਜਿਹੜੇ ਉਹ ਟ੍ਰਿਕ ਜਿਹੜੀ ਕੰਮ ਨਹੀਂ ਆਉਂਦੀ ਪਈ। ਉਹਦਾ ਕਾਰਨ ਬਸ ਇਹੀ ਆ ਕਿਉਂਕਿ ਜਦੋਂ ਆਪਾਂ ਇੱਕ ਹੀ ਪੀਸੀ ਦੇ ਉੱਤੇ ਬਾਰ-ਬਾਰ ਆਪਦੇ ਚੈਨਲ ਨੂੰ ਵੇਖਦੇ ਆ ਜਾਂ ਆਪਣੀ ਉਹ ਵੀਡੀਓ ਨੂੰ ਵੇਖਦੇ ਆ ਤੇ ਵਾਚ ਟਾਈਮ ਆਪਾਂ ਇਦਾਂ ਕਰਕੇ ਵਧਾਉਂਦੇ ਆ, ਤੇ ਜਿਹੜਾ ਆਪਣਾ ਵਾਚ ਟਾਈਮ ਆ ਇੱਕ ਜਾਂ ਦੋ ਦਿਨ ਰਹਿੰਦਾ, ਉਸ ਤੋਂ ਬਾਅਦ ਜਿਹੜਾ ਆਪਣਾ ਉਹ ਵਾਚ ਟਾਈਮ ਆ ਡ੍ਰੌਪ ਹੋ ਜਾਂਦਾ। ਤੁਸੀਂ ਸਾਰਿਆਂ ਨੇ ਜਿਹੜੇ ਨਵੇਂ ਇਸ ਫੀਲਡ ਦੇ ਵਿੱਚ ਆਏ ਹੋ ਨਾ, ਤੁਸੀਂ ਸਾਰਿਆਂ ਨੇ ਵੀ ਬਹੁਤ ਟਰਾਈ ਕੀਤਾ ਹੋਊਗਾ ਕਿ ਚਾਰ ਹਜ਼ਾਰ ਘੰਟੇ ਚਲੋ ਆਪਾਂ ਇਦਾਂ ਹੀ ਪੂਰਾ ਕਰ ਲੈਂਦੇ ਆ। ਜਿਵੇਂ ਕਿ ਤੁਸੀਂ ਮੇਰੀ ਇਸ ਚੈਨਲ ਦੇ ਉੱਤੇ ਹੀ ਵੇਖ ਸਕਦੇ ਹੋ ਕਿ ਇੱਕ ਵੀਡੀਓ ਹੈਗੀ ਆ ਜਿਹੜੀ ਇੱਕ ਘੰਟੇ ਦੀ ਆ, ਉਹ ਮੈਂ ਇਸੇ ਕਰਕੇ ਬਣਾਈ ਸੀ ਕਿ ਮੈਂ ਕਿਹਾ ਚੱਲ ਇਦਾਂ ਵਾਚ ਟਾਈਮ ਜਿਹੜਾ ਮੈਂ ਵਧਵਾ ਲੂੰਗਾ, ਪਰ ਜਿਹੜਾ ਮੇਰਾ ਵਾਚ ਟਾਈਮ ਨਹੀਂ ਵਧਿਆ। ਉਹਦਾ ਬਸ ਕਾਰਨ ਇਹੀ ਹੈ ਕਿ YouTube ਨੇ ਇੱਕ ਜਿਹੜਾ ਨਵਾਂ ਅਪਡੇਟ ਲੈ ਆਂਦਾ ਸੀ, ਉਸ ਅਪਡੇਟ ਦੇ ਵਿੱਚ ਬਸ ਇਹੀ ਸੀਗਾ ਕਿ ਜਿਹੜਾ ਆਪਣਾ ਵਾਚ ਟਾਈਮ ਹੋਊਗਾ ਉਹ ਜਿਹੜਾ ਆਪਣਾ ਦੋ ਤਿੰਨ ਦਿਨਾਂ ਬਾਅਦ ਜਿਹੜਾ ਉੱਡ ਜੂਗਾ, ਜਿਹੜਾ ਫੇਕ ਵਾਚ ਟਾਈਮ ਹੋਊਗਾ। ਵਾਚ ਟਾਈਮ ਆਪਾਂ ਨੂੰ ਉਹ ਵੀ ਮਿਲ ਜਾਂਦਾ ਕਿ ਆਪਾਂ ਨੂੰ ਚਲੋ ਮਹਿੰਗਾ ਮਿਲ ਜਾਂਦਾ, ਪਰ ਉਹ ਸਟੇਬਲ ਰਹਿੰਦਾ ਦਸ ਪੰਦਰਾਂ ਦਿਨ, ਪਰ ਉਹਦਾ ਫਾਇਦਾ ਕੋਈ ਨਹੀਂਗਾ, ਕਿਉਂਕਿ ਜਦੋਂ YouTube ਨੂੰ ਜੇ ਪਤਾ ਲੱਗ ਗਿਆ ਕਿ ਹਾਂ ਵੀ ਤੁਸੀਂ ਫੇਕ ਤਰੀਕੇ ਦੇ ਨਾਲ ਜਿਹੜਾ ਵਾਚ ਟਾਈਮ ਲਿੱਤਾ ਹੈ, ਫਿਰ ਤੁਹਾਡਾ ਜਿਹੜਾ ਜਿਹੜਾ ਚੈਨਲ ਨੂੰ ਉਹ ਡਿਲੀਟ ਵੀ ਕਰ ਸਕਦੇ ਨੇ YouTube ਦੇ ਉੱਤੋਂ, ਜਾਂ ਫਿਰ ਤੁਹਾਡੇ ਚੈਨਲ ਜਿਹੜਾ ਮੋਨੀਟਾਈਜ਼ ਹੀ ਨਹੀਂ ਕਰਨਗੇ। ਤੇ ਜੇ ਆਪਣਾ ਚੈਨਲ ਮੋਨੀਟਾਈਜ਼ ਹੀ ਨਾ ਹੋਇਆ, ਫਿਰ ਆਪਾਂ ਨੂੰ ਫਾਇਦਾ ਕੀ ਹੋਊਗਾ ਆਪਣੇ ਚੈਨਲ ਦੇ ਉੱਤੇ ਇੰਨੀ ਮਿਹਨਤ ਕੀਤੀ ਤੇ ਇੰਨੇ ਆਪਾਂ ਜਿਹੜੀ ਵੀਡੀਓ ਬਣਾਈ, ਇੰਨਾ ਟਾਈਮ ਕੱਢ ਕੇ ਆਪਾਂ ਵੀਡੀਓ ਬਣਾਈਆਂ, ਤੇ ਉਹਦਾ ਆਪਾਂ ਨੂੰ ਕੋਈ ਵੀ ਜਿਹੜਾ ਫਾਇਦਾ ਨਹੀਂ ਹੋਊਗਾ। ਇਸ ਲਈ ਸਭ ਤੋਂ ਜਿਹੜਾ ਦੂਸਰਾ ਤਰੀਕਾ, ਉਹ ਸਭ ਤੋਂ ਬੈਸਟ ਤਰੀਕਾ ਇਹੀ ਹੁੰਦਾ ਕਿ ਤੁਸੀਂ ਆਪ ਵੀਡੀਓ ਬਣਾਓ, ਉਹਦੇ ਉੱਪਰ ਤੁਸੀਂ ਵਧੀਆ ਵਧੀਆ ਕੰਟੈਂਟ ਪਾਓ ਤਾਂ ਕਿ ਜਿਹੜੀ ਤੁਹਾਡੀ ਆਡੀਅੰਸ ਦੋ ਚਾਰ ਮਿੰਟ ਤੁਹਾਡੀ ਉਸ ਵੀਡੀਓ ਦੇ ਉੱਤੇ ਖੜੀ ਰਵੇ, ਤੁਹਾਡੀ ਉਸ ਵੀਡੀਓ ਨੂੰ ਵੇਖੇ। ਇਹਦੇ ਨਾਲ ਇਹ ਹੋਊਗਾ ਕਿ ਵੇਖੋ, ਜਦੋਂ ਤੁਹਾਡੀ ਵੀਡੀਓ ਦੇ ਉੱਤੇ ਹਜ਼ਾਰ ਦੋ ਹਜ਼ਾਰ ਵਿਊ ਆਣੇ ਸ਼ੁਰੂ ਹੋ ਜਾਣਗੇ, ਜਾਂ ਫਿਰ ਜ਼ਿਆਦਾ ਨਹੀਂ ਤੁਸੀਂ ਕਹਿ ਸਕਦੇ, ਜੇ ਦੋ ਚਾਰ ਸੌ ਵਿਊ ਵੀ ਤੁਹਾਡੇ ਚੈਨਲ ਦੇ ਉੱਤੇ ਆਉਂਦੇ ਤਾਂ ਤੁਸੀਂ ਬੜੀ ਜਲਦੀ ਜਿਹੜਾ ਉਹਦਾ ਚਾਰ ਹਜ਼ਾਰ ਘੰਟੇ ਜਿਹੜੇ ਕੰਪਲੀਟ ਕਰ ਸਕਦੇ ਹੋ। ਬਸ ਸ਼ਰਤ ਇਹੀ ਹੁੰਦੀ ਹੈ ਜੇ ਆਪਾਂ ਵਾਚ ਟਾਈਮ ਨੂੰ ਕੰਪਲੀਟ ਕਰਨਾ, ਬਸ ਵਾਚ ਟਾਈਮ ਨੂੰ ਜੇ ਆਪਾਂ ਕੰਪਲੀਟ ਕਰਨਾ ਤੇ ਆਪਣੀ ਆਡੀਅੰਸ ਨੂੰ ਜੇ ਆਪਾਂ ਆਪਦੀ ਵੀਡੀਓ ਦੇ ਉੱਤੇ ਰੋਕ ਕੇ ਰੱਖਣਾ, ਤੇ ਬਸ ਆਪਣੇ ਇਹੀ ਹੁੰਦਾ ਕਿ ਆਪਣਾ ਜਿਹੜਾ ਕੰਟੈਂਟ ਵਧੀਆ ਹੋਣਾ ਚਾਹੀਦਾ। ਹੁਣ ਤੁਸੀਂ ਜਿਵੇਂ ਕਿ ਮੈਨੂੰ ਹੀ ਵੇਖ ਸਕਦੇ ਹੋ ਕਿ ਮੈਨੂੰ ਕੁਛ ਜ਼ਿਆਦਾ ਆਉਂਦਾ ਤਾਂ ਹੈ ਨਹੀਂ, ਮੈਨੂੰ ਸਿਰਫ ਇੱਕ ਫਿਲਮਾਂ ਦੇ ਬਾਰੇ ਪਤਾ ਨਾ, ਤੇ ਉਸ ਫਿਲਮ ਦੇ ਜਿਹੜਾ ਮੈਂ ਰਿਲੇਟਡ ਜਿਹੜੇ ਮੈਂ ਅੱਜ ਚੈਨਲ ਬਣਾਏ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਹੜੀ ਮੇਰੀ ਪੁਰਾਣੀ ਆਡੀਅੰਸ ਆ ਮੇਰੇ ਨਾਲ ਜੁੜੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਫਿਲਮਾਂ ਤੁਹਾਨੂੰ ਸਾਰਿਆਂ ਨੂੰ ਵਿਖਾਉਂਦਾ ਸੀ YouTube ਦੇ ਉੱਤੇ, ਤੇ ਉਹਦੇ ਕਰਕੇ ਜਿਹੜੀ ਮੇਰੇ ਨਾਲ ਆਡੀਅੰਸ ਬਹੁਤ ਜ਼ਿਆਦਾ ਜਿਹੜੀ ਜੁੜੀ ਹੋਈ ਹੈ ਮੇਰੇ ਨਾਲ ਟੈਲੀਗ੍ਰਾਮ ਦੇ ਉੱਤੇ ਮੇਰੇ ਨਾਲ ਬਹੁਤ ਜ਼ਿਆਦਾ ਜਾਣੇ ਜਿਹੜੇ ਜੁੜੇ ਹੋਏ ਨੇ। ਮੇਰੇ ਇੱਕ ਨਹੀਂ, ਮੇਰੇ ਬਹੁਤ ਗਰੁੱਪ ਬਣੇ ਨੇ ਟੈਲੀਗ੍ਰਾਮ ਦੇ ਉੱਤੇ, ਮੇਰੇ ਇੰਸਟਾ ਦੇ ਉੱਤੇ ਵੀ ਅਨਲਿਮਟਿਡ ਜਿਹੜੇ ਆਪਣੇ ਮੇਰੇ ਨਾਲ ਆਡੀਅੰਸ ਮੇਰੇ ਨਾਲ ਜੁੜੀ ਹੋਈ ਹੈ, ਮੇਰੇ ਵਿਊਅਰ ਮੇਰੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੂੰ ਮੈਂ ਮੈਸੇਜ ਕਰ ਦਿੰਦਾ ਜਦੋਂ ਮੈਂ ਕੋਈ ਵੀ ਆਪਦਾ ਚੈਨਲ ਬਣਾਉਣਾ ਜਾਂ ਆਪਦੀ ਕੋਈ ਵੀ ਵੀਡੀਓ ਬਣਾਉਣਾ, ਉਹਨਾਂ ਨੂੰ ਮੈਂ ਸ਼ੇਅਰ ਕਰ ਦਿੰਦਾ ਨਾ, ਜਿਹਦੇ ਨਾਲ ਮੇਰੇ ਚੈਨਲ ਦੇ ਉੱਤੇ ਸਬਸਕ੍ਰਾਈਬਰ ਵੀ ਜਲਦੀ ਆ ਜਾਂਦੇ ਆ ਤੇ ਜਿਹੜੇ ਆਪਣਾ ਵਾਚ ਟਾਈਮ ਵੀ ਕੰਪਲੀਟ ਹੋਣਾ ਸ਼ੁਰੂ ਹੋ ਜਾਂਦਾ। ਹੁਣ ਤੁਸੀਂ ਵੇਖ ਸਕਦੇ ਹੋ ਕਿ ਇਸ ਚੈਨਲ ਨੂੰ ਜਿਹੜਾ ਆਪਾਂ ਨੇ ਸਟਾਰਟ ਕੀਤੇ, ਦੁਬਾਰਾ ਤੋਂ ਸਟਾਰਟ ਕੀਤੇ, ਵੈਸੇ ਤਾਂ ਸਟਾਰਟ ਹੀ ਮੈਂ ਸਾਲ ਡੇਢ ਸਾਲ ਪਹਿਲਾਂ ਕੀਤਾ ਸੀ ਚੈਨਲ, ਦੁਬਾਰਾ ਤੋਂ ਸਟਾਰਟ ਕਰਨ ਲੱਗੇ ਨੇ ਮੈਂ ਇਹ ਮੈਨੂੰ ਸ਼ਾਇਦ ਦੋ ਕੁ ਹਫ਼ਤੇ, ਦੋ ਜਾਂ ਤਿੰਨ ਹਫ਼ਤੇ ਹੀ ਹੋਏ ਹਜੇ ਇਸ ਚੈਨਲ ਨੂੰ ਸਟਾਰਟ ਕੀਤੇ ਹੋਏ, ਦੁਬਾਰਾ ਤੋਂ ਵੀਡੀਓ ਮੈਂ ਪਾਣੀ ਸ਼ੁਰੂ ਕੀਤੀ ਹੁਣ। ਤੇ ਇਹਨਾਂ ਦੋ ਚਾਰ ਇਹਨਾਂ ਦੋ ਚਾਰ ਹਫ਼ਤਿਆਂ ਦੇ ਵਿੱਚ ਤੁਸੀਂ ਸਾਰਿਆਂ ਨੂੰ ਵੇਖ ਸਕਦੇ ਹੋ ਸਕਰੀਨਸ਼ਾਟ ਤੁਹਾਡੇ ਸਾਰਿਆਂ ਦੇ ਸਾਹਮਣੇ ਮੇਰੇ ਵਾਈਟੀ ਸਟੂਡੀਓ ਦਾ, ਜਿਹੜੇ ਆਪਣੇ ਦੋ ਸੌ ਅੱਸੀ ਪਲੱਸ ਜਿਹੜੇ ਘੰਟੇ ਹੋ ਗਏ ਨੇ ਇਸ ਚੈਨਲ ਦੇ ਉੱਤੇ, ਤੇ ਸਿਰਫ ਤੁਹਾਡੇ ਸਾਰਿਆਂ ਦੇ ਕਰਕੇ ਹੋਇਆ, ਕਿਉਂਕਿ ਤੁਸੀਂ ਸਾਰਿਆਂ ਨੇ ਜਿਹੜੀ ਵੀਡੀਓ ਪੂਰੀ ਵੇਖਦੇ ਹੋ, ਜਾਂ ਇੱਦਾਂ ਕਹਿ ਲਓ ਕਿ ਮੈਂ ਹੁਣ ਧੱਕੇ ਨਾਲ ਤੁਹਾਡੇ ਸਾਰਿਆਂ ਕੋਲੋਂ ਜਿਹੜੀ ਮੈਂ ਵੀਡੀਓ ਆਦੀ ਪੂਰੀ ਵਿਖਾਉਣਾ ਹਨਾ, ਤੇ ਤੁਹਾਨੂੰ ਉਸ ਹਿਸਾਬ ਨਾਲ ਜਿਹੜੇ ਮੈਂ ਦੱਸਦਾ ਆਪਦੇ ਕੋਡ ਵਗੈਰਾ। ਇਹ ਟ੍ਰਿਕ ਮੈਂ ਇਸੇ ਕਰਕੇ ਲੱਭੀ ਸੀ, ਮੈਂ ਕਿਹਾ ਚਲੋ ਕਿ ਹੁਣ ਜਿਹੜੀ YouTube ਤੇ ਵਾਚ ਟਾਈਮ ਵਾਲੀ ਟ੍ਰਿਕ ਤਾਂ ਚੱਲਦੀ ਨਹੀਂ ਪਈ, ਤੇ ਤੁਹਾਡੇ ਸਾਰਿਆਂ ਕੋਲ ਹੀ ਮੈਂ ਵਾਚ ਟਾਈਮ ਵਧਵਾ ਲਾਂ। ਤੇ ਤੁਸੀਂ ਸਾਰੇ ਜਾਣੇ ਸਾਥ ਦਿਓ, ਆਪਣੇ ਇਸ ਚੈਨਲ ਨੂੰ ਜਲਦੀ ਜਲਦੀ ਮੋਨੀਟਾਈਜ਼ ਕਰਵਾਓ, ਫਿਰ ਮੇਰਾ ਵੀ ਜੀਅ ਕਰੇ ਕਿ ਹਾਂ ਮੈਂ ਜਲਦੀ ਜਲਦੀ ਜਿਹੜੀ ਵੀਡੀਓ ਬਣਾ ਕੇ ਤੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਿਆ ਕਰਾਂ। ਹੁਣ ਰਾਤ ਤਿੰਨ ਸਾਢੇ ਤਿੰਨ ਕੁ ਵਜੇ ਮੇਰੇ ਕੋਲੇ ਫਿਲਮ ਆ ਗਈ ਸੀ, ਤੇ ਉਹਦੀ ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਿਹੜਾ ਮੈਸੇਜ ਕਰਤਾ ਸੀ ਕਿ ਹਾਂ ਵੀ Shinda Shinda No Papa ਹੋ ਜੇ ਸਾਰਿਆਂ ਨੇ ਤਿਆਰ ਵੀ ਕੱਲ੍ਹ ਸਵੇਰੇ ਹਨਾ। ਤੇ ਜਿਨ੍ਹਾਂ ਨੇ ਤਾਂ ਹਜੇ ਤੱਕ ਆਪਣੇ ਉਸ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਨਹੀਂ ਕੀਤਾ, ਮੈਂ ਤੁਹਾਨੂੰ ਸਾਰਿਆਂ ਨੂੰ ਬਸ ਇਹੀ ਕਹਿਣਾ ਚਾਹੁੰਦਾ ਕਿ ਡਿਸਕ੍ਰਿਪਸ਼ਨ ਬਾਕਸ ਨੂੰ ਚੈੱਕ ਕਰੋ, ਉੱਥੇ ਆਪਣੇ ਟੈਲੀਗ੍ਰਾਮ ਜਿਹੜਾ ਗਰੁੱਪ ਆ ਉਹਦਾ ਤੁਹਾਨੂੰ ਸਾਰਿਆਂ ਨੂੰ ਲਿੰਕ ਦਿੱਤਾ ਗਿਆ, ਜਾ ਕੇ ਉਸ ਲਿੰਕ ਰਾਹੀਂ ਉਸ ਗਰੁੱਪ ਦੇ ਵਿੱਚ ਜ਼ਰੂਰ ਜੁਆਇਨ ਹੋ ਜਾਓ, ਕਿਉਂਕਿ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀ ਜਾਣਕਾਰੀ ਉਸ ਗਰੁੱਪ ਦੇ ਰਾਹੀਂ ਦੇ ਦਿੱਤੀ ਜਾਂਦੀ ਆ। ਤੇ ਨਾਲ ਹੀ ਤੁਹਾਨੂੰ ਆਪਣੇ ਇੱਕ ਸੈਕਿੰਡ ਚੈਨਲ ਦਾ ਜਿਹੜਾ ਤੁਹਾਨੂੰ ਲਿੰਕ ਦਿੱਤਾ ਜਾਊਗਾ YouTube channel ਦਾ, ਉਸ ਜਾ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਸੱਤ ਅੱਠ ਚੈਨਲ ਬਹੁਤ ਵੱਡੀ ਗੱਲ ਹੁੰਦੀ ਹੈ। ਸੱਤ ਅੱਠ ਚੈਨਲ ਕਿਸੇ ਕੋਲੋਂ ਪੁੱਛ ਕੇ ਵੇਖਿਓ, ਜਿਹੜਾ YouTube ਦੀ ਦੁਨੀਆ ਦੇ ਵਿੱਚ ਆਉਣਾ ਚਾਹੁੰਦਾ ਜਾਂ ਜਿਹੜਾ ਟਰਾਈ ਕਰਦਾ ਪਿਆ, ਉਹਦੇ ਕੋਲ ਪੁੱਛ ਕੇ ਵੇਖਿਓ ਕਿ ਵੀ ਤੇਰਾ ਇੱਕ ਚੈਨਲ ਮੋਨੀਟਾਈਜ਼ ਹੋਇਆ, ਉਹ ਕਹੂਗਾ ਵੀ ਨਹੀਂ ਹਜੇ ਤੱਕ ਤਾਂ ਨਹੀਂ ਹੋਇਆ। ਸਾਲ ਡੇਢ ਡੇਢ ਸਾਲ ਲੋਕਾਂ ਨੂੰ ਲੱਗ ਜਾਂਦੇ ਤੇ ਉਹਨਾਂ ਦੇ ਚੈਨਲ ਜਿਹੜੇ ਮੋਨੀਟਾਈਜ਼ ਨਹੀਂ ਹੁੰਦੇ। ਤੇ ਮੈਂ ਤੁਹਾਡੇ ਕਰਕੇ ਜਿਹੜਾ ਆਪਦਾ ਉਹ ਸੱਤ ਅੱਠ ਚੈਨਲ ਜਿਹੜੇ ਮੋਨੀਟਾਈਜ਼ ਚੈਨਲਾਂ ਨੂੰ ਮੈਂ ਖਤਰੇ ਵਿੱਚ ਪਾਏ ਸੀ। ਤੇ ਤੁਹਾਡੇ ਸਾਰਿਆਂ ਦਾ ਹੁਣ ਫਰਜ਼ ਬਣਦਾ ਕਿ ਤੁਸੀਂ ਸਾਰੇ ਜਣੇ ਮੇਰਾ ਸਾਥ ਜ਼ਰੂਰ ਦੇਣਾ। ਤੇ ਬਸ ਤੁਸੀਂ ਸਾਰੇ ਜਣਿਆਂ ਨੇ ਇਹੀ ਕਰਨਾ ਕਿ ਤੁਸੀਂ ਸਾਰੇ ਜਾਣੇ ਇੱਕ ਵਾਰੀ ਆਪਣੀ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਵੇਖ ਲਿਆ ਕਰੋ, ਜਿਹਦੇ ਨਾਲ ਕਿ ਆਪਣਾ ਵਾਚ ਟਾਈਮ ਜਲਦੀ ਜਲਦੀ ਕੰਪਲੀਟ ਹੋ ਜਾਊਗਾ। ਤੇ ਇਹੀ ਪ੍ਰੋਸੈਸ ਹੁੰਦਾ, ਬਸ ਇਹਦੇ ਨਾਲ ਹੀ ਹੁੰਦਾ ਕਿ ਜਿਹੜਾ ਆਪਣਾ ਵਾਚ ਟਾਈਮ, ਜਿਹੜਾ ਆਰਗੈਨਿਕ ਜਿਹੜਾ ਵਾਚ ਟਾਈਮ ਹੁੰਦਾ, ਇਦਾਂ ਹੀ ਮਿਲਦਾ ਹੁੰਦਾ ਕਿ ਜਦੋਂ ਆਡੀਅੰਸ ਆਪਣੀ ਵੀਡੀਓ ਨੂੰ ਪੂਰਾ ਵੇਖੇ, ਹਨਾ, ਤੇ ਉਹਦੇ ਨਾਲ ਜਿਹੜਾ ਆਪਾਂ ਨੂੰ ਵਾਚ ਟਾਈਮ ਮਿਲਦਾ ਉਹ ਓਰੀਜਨਲ ਵਾਚ ਟਾਈਮ ਹੁੰਦਾ। ਜਦੋਂ ਆਪਾਂ ਫਿਰ ਓਰੀਜਨਲ ਜਦੋਂ ਆਪਾਂ ਵਾਚ ਟਾਈਮ ਦੇ ਨਾਲ ਚੈਨਲ ਨੂੰ ਮੋਨੀਟਾਈਜ਼ ਕਰਨ ਵਾਸਤੇ ਅੰਡਰ ਰਿਵਿਊ ਭੇਜਦੇ ਹਾਂ, ਤੇ ਜਦੋਂ YouTube ਨੂੰ ਪਤਾ ਹੁੰਦਾ ਕਿ ਹਾਂ ਵੀ ਇਹ ਬਿਲਕੁਲ ਸਹੀ ਪਰਸਨ ਆ ਨਾ, ਕਿ ਇਹਦਾ ਜਿਹੜਾ ਵਾਚ ਟਾਈਮ ਇਹਨੇ ਕਿਸੇ ਟ੍ਰਿਕ ਰਾਹੀਂ ਜਾਂ ਫਿਰ ਕਿਸੇ ਸੌਫਟਵੇਅਰ ਰਾਹੀਂ ਜਾਂ ਹਨਾ ਕੋਈ ਫੇਕ ਤਰੀਕੇ ਨਾਲ ਜਿਹੜਾ ਇਹਨੇ ਵਾਚ ਟਾਈਮ ਨਹੀਂ ਲਿੱਤਾ, ਇਹ ਆਡੀਅੰਸ ਆਈ ਸੀ, ਆਡੀਅੰਸ ਨੇ ਇਹਦੀ ਵੀਡੀਓ ਵੇਖੀ ਆ, ਤਾਂ ਕਰਕੇ ਜਿਹੜਾ ਇਹਦਾ ਵਾਚ ਟਾਈਮ ਜਿਹੜਾ ਕੰਪਲੀਟ ਹੋਇਆ ਪੂਰਾ। ਤੇ ਬਸ ਇਹਦੇ ਨਾਲ ਇਹ ਹੋ ਜਾਂਦਾ ਕਿ ਆਪਣਾ ਜਿਹੜਾ ਚੈਨਲ ਜਲਦੀ ਮੋਨੀਟਾਈਜ਼ ਹੋ ਜਾਂਦਾ। ਤੇ ਹੁਣ ਜਿਵੇਂ ਤੁਹਾਨੂੰ ਮੈਂ ਸਾਰਿਆਂ ਨੂੰ ਦੱਸਿਆ ਹੀ ਅੱਗੇ, ਦੋ ਸੌ ਅੱਸੀ ਪਲੱਸ ਜਿਹੜੇ ਆਪਣੇ ਚੈਨਲ ਦੇ ਉੱਤੇ ਘੰਟੇ ਹੋ ਗਏ ਨੇ, ਤੇ ਜਲਦੀ ਜਲਦੀ ਚਾਰ ਹਜ਼ਾਰ ਘੰਟੇ ਆਪਾਂ ਨੂੰ ਚਾਹੀਦੇ ਹੁੰਦੇ ਆ, ਤੇ ਚਾਰ ਹਜ਼ਾਰ ਘੰਟੇ ਜਿਹੜੇ ਆਪਣੀ ਜਲਦੀ ਜਲਦੀ ਕੰਪਲੀਟ ਕਰਵਾ ਦਿਓ। ਤੇ ਕੋਡ ਬਸ ਤੁਹਾਡਾ ਅੱਜ ਦਾ ਇਹੀ ਆ ਕਿ ਪੂਰੀ ਵੀਡੀਓ ਦੇ ਵਿੱਚ ਤੁਸੀਂ ਸਾਰਿਆਂ ਨੂੰ ਵੇਖ ਸਕਦੇ ਹੋ ਕਿ ਮੈਂ ਹੱਥ ਅੱਜ ਥੱਲੇ ਹੀ ਰੱਖਿਆ ਨਾ, ਮੈਂ ਉੱਪਰ ਹੱਥ ਕੀਤੇ ਨੇਗੇ। ਤੇ ਜਦੋਂ ਮੈਂ ਹੱਥ ਉੱਪਰ ਕੀਤੇ ਸੀ, ਇਦਾਂ ਕਰਕੇ ਮੈਂ ਕੋਈ ਇਸ਼ਾਰਾ ਕੀਤਾ ਸੀਗਾ, ਇਹ ਇਦਾਂ ਕੀਤਾ ਹੋਊਗਾ ਜਾਂ ਇਦਾਂ ਕੀਤਾ ਹੋਊ ਜਾਂ ਇਦਾਂ ਕੀਤਾ ਜਾਂ ਇਦਾਂ ਕੀਤਾ ਹੋਊ ਜਾਂ ਇਦਾਂ ਕੀਤਾ ਹੋਊਗਾ। ਬਸ ਜਿੰਨੀ ਉਂਗਲਾਂ ਮੈਂ ਯਾਨੀ ਕਿ ਖੜੀਆਂ ਕੀਤੀਆਂ ਸੀਗੀਆਂ, ਤੁਸੀਂ ਵੇਖ ਸਕਦੇ ਹੋ, ਉਹੀ ਤੁਹਾਡਾ ਕੋਡ ਆ। ਉਹ ਤੁਸੀਂ ਮੈਨੂੰ ਜਿੰਨੀ ਗਿਣਤੀ ਸੀਗੀ ਹਨਾ ਆਪਣੀ ਉਂਗਲਾਂ ਦੀ, ਉਨੀ ਤੁਸੀਂ ਉਂਗਲਾਂ ਦੀ ਜਿਹੜੀ ਗਿਣਤੀ ਤੁਹਾਨੂੰ ਸਾਰਿਆਂ ਨੂੰ ਸ਼ੋਅ ਕੀਤੀ ਸੀਗੀ ਵੀਡੀਓ ਚੱਲਦੀ ਵੀਡੀਓ ਦੇ ਵਿੱਚ। ਹੁਣ ਨਹੀਂ, ਇਸ ਤੋਂ ਪਹਿਲਾਂ ਪੂਰੀ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਦੁਬਾਰਾ ਤੋਂ ਵੇਖੋ, ਜਿੱਥੇ ਮੈਂ ਆਪਦੇ ਇਦਾਂ ਕਰਕੇ ਤੁਹਾਨੂੰ ਇਸ਼ਾਰਾ ਕੀਤਾ ਸੀਗਾ ਕਿ ਇੰਨੀ ਉਂਗਲਾਂ ਹਨਾ, ਤੇ ਉਹ ਤੁਹਾਡਾ ਸਾਰਿਆਂ ਦਾ ਕੋਡ ਆ। ਤੇ ਉਹ ਮੈਨੂੰ ਗਿਣਤੀ ਦੱਸ ਦਿਓ ਕਿ ਕਿੰਨੇ ਮੈਂ ਜਿਹੜੀ ਉਂਗਲਾਂ ਤੁਹਾਨੂੰ ਸਾਰਿਆਂ ਨੂੰ ਵੀਡੀਓ ਦੇ ਵਿੱਚ ਵਿਖਾਈਆਂ ਸੀਗੀਆਂ। ਤੇ ਬਸ ਇਹੀ ਤੁਹਾਡਾ ਸਾਰਿਆਂ ਦਾ ਕੋਡ ਆ। ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਯਾਰ ਕਿ ਇੱਕ ਹਜ਼ਾਰ ਸਬਸਕ੍ਰਾਈਬਰ ਤਾਂ ਆਪਣਾ ਕਦੋਂ ਦਾ ਜਿਹੜਾ ਪੂਰਾ ਹੋ ਗਿਆ ਇਸ ਚੈਨਲ ਦੇ ਉੱਤੇ। ਤੁਹਾਡੇ ਸਾਰਿਆਂ ਦਾ ਜਿਹੜਾ ਪਿਆਰ ਹੀ ਹੈ ਜਿਹੜਾ ਕਿ ਇੰਨੀ ਜਲਦੀ ਤੁਸੀਂ ਸਾਰਿਆਂ ਨੇ ਫੇਰ ਵਾਪਸ ਮੇਰੇ ਕੋਲੇ ਆ ਗਿਆ ਨਾ ਤੇ ਸਬਸਕ੍ਰਾਈਬ ਕੀਤਾ ਆਪਣੇ ਚੈਨਲ ਨੂੰ। ਤੇ ਹੁਣ ਵਾਰੀ ਹੈਗੀ ਆ ਵਾਚ ਟਾਈਮ ਦੀ। ਤੁਸੀਂ ਯਾਰ ਸਾਰਿਆਂ ਨੇ ਵੇਖੋ ਯਾਰ, ਤੁਹਾਡੇ ਸਾਰਿਆਂ ਵਾਸਤੇ ਜੇ ਮੈਂ ਇੰਨੀ ਮਿਹਨਤ ਕਰਦਾ ਨਾ, ਰਾਤ ਦੇ ਦੋ ਤਿੰਨ ਵਜੇ ਤੱਕ ਜੇ ਮੈਂ ਜਾਗਦਾ ਤੁਹਾਡੇ ਸਾਰਿਆਂ ਕਰਕੇ, ਚਲੋ ਤੁਹਾਡੇ ਸਾਰਿਆਂ ਦਾ ਫਾਇਦਾ ਹੋ ਜੇ, ਤੇ ਤੁਸੀਂ ਯਾਰ ਮੇਰੇ ਵਾਸਤੇ ਸਿਰਫ ਦਸ ਪੰਦਰਾਂ ਮਿੰਟ ਕੱਢ ਲਿਆ ਕਰੋ। ਜੇ ਮੈਂ ਕਿਸੇ ਦਿਨ ਨਹੀਂ ਵੀ ਵੀਡੀਓ ਪਾਉਂਦਾ ਨਾ, ਤੇ ਤੁਸੀਂ ਇਦਾਂ ਕਰਿਆ ਕਰੋ, ਜਿੱਦਾਂ ਹੁਣ ਜੇ ਮੰਨ ਕੇ ਚਲੋ ਕੱਲ੍ਹ ਤਾਂ ਮੈਂ ਕੋਈ ਵੀਡੀਓ ਪਾਉਣੀ ਕਿਉਂਕਿ ਹੁਣ ਕੋਈ ਆਈ ਤਾਂ ਹੈ ਨਹੀਂ ਫਿਲਮ ਪੰਜਾਬੀ, ਤੇ ਤੁਸੀਂ ਮੇਰੀ ਜਿਹੜੀ ਇੱਕ ਦੋ ਵੀਡੀਓ ਵੈਸੇ ਡੇਲੀ ਦਿਨ ਦੇ ਵਿੱਚ ਚਲਾ ਕੇ ਤੇ ਜਿਹੜਾ ਮੇਰਾ ਵਾਚ ਟਾਈਮ ਪੂਰਾ ਕਰਵਾ ਦਿਆ ਕਰੋ। ਜੇ ਕਿਸੇ ਦੇ ਘਰੇ ਵਾਈਫਾਈ ਲੱਗਾ ਹੋਇਆ ਤੇ ਤੁਸੀਂ ਜਿਹੜੀ ਇੱਕ ਘੰਟੇ ਦੀ ਇਸ ਚੈਨਲ ਦੇ ਉੱਤੇ ਵੀਡੀਓ ਪਾਈ ਹੋਈ ਆ, ਉਹਨੂੰ ਤੁਸੀਂ ਪਲੇ ਕਰਕੇ ਛੱਡ ਦਿਆ ਕਰੋ, ਤੁਹਾਡਾ ਕੁਛ ਨਹੀਂ ਜਾਣਾ ਨਾ, ਤੁਸੀਂ ਪੀਸੀ ਦੇ ਉੱਤੇ ਚਲਾ ਕੇ ਛੱਡ ਦਿਆ ਕਰੋ, ਮੇਰਾ ਵਾਚ ਟਾਈਮ ਪੂਰਾ ਹੋ ਜਾਊਗਾ।
ਤੇ ਦੋਵਾਂ ਦਾ ਕੰਮ ਹੋ ਜਾਊਗਾ, ਤੁਹਾਡਾ ਵੀ ਤੇ ਮੇਰਾ ਵੀ। ਤੇ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਤੇ ਜਿਨ੍ਹਾਂ ਦੇ ਕੋਲੇ ਆਪਣੀ ਇੰਸਟਾ ਆਈਡੀ ਹੈ ਨਹੀਂ, ਉਹ ਤੁਹਾਨੂੰ ਸਾਰਿਆਂ ਨੂੰ ਡਿਸਕ੍ਰਿਪਸ਼ਨ ਬਾਕਸ ਵਿੱਚ ਇੰਸਟਾ ਆਈਡੀ ਵੇਖਣ ਨੂੰ ਮਿਲ ਜੂਗੀ। ਆ ਕੇ ਮੈਨੂੰ ਉੱਥੇ ਮੈਸੇਜ ਕਰ ਦਿਓ ਜਿਹੜਾ ਤੁਹਾਨੂੰ ਮੈਂ ਕੋਡ ਦੱਸਿਆ। ਫਿਰ ਤੁਹਾਡੇ ਸਾਰਿਆਂ ਵਾਸਤੇ ਉੱਥੇ ਇੱਕ ਸਰਪ੍ਰਾਈਜ਼ ਰੱਖਿਆ ਜਾਊਗਾ, ਉਸ ਸਰਪ੍ਰਾਈਜ਼ ਨੂੰ ਜਾ ਕੇ ਜ਼ਰੂਰ ਵੇਖਿਓ ਤੇ ਇੰਜੋਏ ਕਰਿਓ। ਤੇ ਇੱਕ ਕੰਮ ਤੁਸੀਂ ਹੋਰ ਸਾਰਿਆਂ ਨੇ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਆ ਕਰੋ। ਆਪਣੇ ਜਿਹੜੇ ਪਹਿਲਾਂ ਨਾਲੋਂ ਬਹੁਤ ਜਿਹੜੇ ਘੱਟ ਜਿਹੜੇ ਸਲੋ ਸਲੋ ਹੁੰਦੇ ਪਏ ਨੇ ਸਬਸਕ੍ਰਾਈਬਰ। ਅੱਗੇ ਤਾਂ ਹੁੰਦਾ ਸੀ ਕਿ ਚਲੋ ਦਿਨ ਦੇ ਵਿੱਚ ਮੇਰੇ ਚਾਲੀ ਪੰਜਾਹ ਸਬਸਕ੍ਰਾਈਬਰ ਇੱਦਾਂ ਵੱਧ ਜਾਂਦੇ ਸੀ, ਪਰ ਹੁਣ ਜਿਹੜੇ ਸਬਸਕ੍ਰਾਈਬਰ ਵੱਧਦੇ ਦਿਨ ਦੇ ਵਿੱਚ ਮਸਾਂ ਹੀ ਪੰਜ ਛੇ ਵੱਧਦੇ ਪਏ। ਚਲੋ ਠੀਕ ਆ ਫਿਰ ਵੀ ਯਾਰ, ਇੱਕ ਹਿਸਾਬ ਦੇ ਜਿਵੇਂ ਦੋ ਹਫ਼ਤੇ ਪਹਿਲਾਂ ਮੈਂ ਕੰਮ ਸਟਾਰਟ ਕੀਤਾ, ਫਿਰ ਵੀ ਉਸ ਹਿਸਾਬ ਨਾਲ ਮੇਰੀ ਐਵਰੇਜ ਬਿਲਕੁਲ ਸਹੀ ਆ ਨਾ ਕਿ ਇੰਨੀ ਜਲਦੀ ਜਿਹੜੇ ਸਬਸਕ੍ਰਾਈਬਰ ਫਿਰ ਹੀ ਮੇਰੇ ਕੋਲ ਵਾਪਸ ਆਈ ਜਾਂਦੇ ਆ। ਬਸ ਮੈਂ ਤੁਹਾਨੂੰ ਸਾਰਿਆਂ ਨੂੰ ਅਖੀਰ ਦੇ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਸਬਸਕ੍ਰਾਈਬਰ ਆਪਣੇ ਕੰਪਲੀਟ ਆ, ਵਾਚ ਟਾਈਮ ਤੁਹਾਨੂੰ ਮੈਂ ਸਾਰਿਆਂ ਨੂੰ ਬਸ ਇਹੀ ਕਹਿਣਾ ਚਾਹੁੰਦਾ ਕਿ ਇੱਕ ਦੋ ਵੀਡੀਓ ਆਪਣੀਆਂ ਜ਼ਰੂਰ ਦਿਨ ਦੇ ਵਿੱਚ ਵੇਖ ਲਿਆ ਕਰੋ, ਤੇ ਜਿਹਦੇ ਨਾਲ ਮੇਰਾ ਵਾਚ ਟਾਈਮ ਜਲਦੀ ਕੰਪਲੀਟ ਹੋ ਜਾਊਗਾ ਤੇ ਮੈਨੂੰ ਹੀ ਮਜ਼ਾ ਆਊਗਾ ਕਿ ਮੈਂ ਤੁਹਾਡੇ ਸਾਰਿਆਂ ਵਾਸਤੇ ਜਲਦੀ ਜਲਦੀ ਵੀਡੀਓ ਲੈ ਕੇ ਆਵਾਂ। ਜਦੋਂ ਚੈਨਲ ਮੋਨੀਟਾਈਜ਼ ਹੋ ਜਾਂਦਾ, ਜਦੋਂ ਯਾਰ ਕਿਸੇ ਦੀ ਜੇਬ ਦੇ ਵਿੱਚ ਪੈਸੇ ਪੈਂਦੇ, ਫਿਰ ਆਟੋਮੈਟਿਕ ਜਿਹੜਾ ਦਿਲ ਕਰਦਾ ਕਿ ਹਨਾ ਕੰਮ ਕਰੀਏ। ਤੇ ਤੁਸੀਂ ਸਾਰਿਆਂ ਨੂੰ ਜਲਦੀ ਜਲਦੀ ਚੈਨਲ ਨੂੰ ਮੋਨੀਟਾਈਜ਼ ਕਰਵਾ ਦਿਓ। ਬਸ ਇਹੀ ਤਰੀਕਾ ਤੁਹਾਨੂੰ ਸਾਰਿਆਂ ਨੂੰ ਜਿਵੇਂ ਕਿ ਦੱਸਿਆ ਸੀਗਾ ਥੰਬਨੇਲ ਦੇ ਉੱਤੇ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਵਾਚ ਟਾਈਮ ਕਿਵੇਂ ਕੰਪਲੀਟ ਕਰ ਸਕਦੇ। ਬਸ ਵਾਚ ਟਾਈਮ ਨੂੰ ਕੰਪਲੀਟ ਕਰਨ ਦਾ ਸਭ ਤੋਂ ਸੌਖਾ ਤਰੀਕਾ ਇਹੀ ਆ ਕਿ ਆਪਣਾ ਜਿਹੜਾ ਕੰਟੈਂਟ ਤੁਸੀਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰੋ, ਜਿਹਦੇ ਨਾਲ ਤੁਹਾਡੀ ਆਡੀਅੰਸ ਤੁਹਾਡੇ ਚੈਨਲ ਦੇ ਉੱਤੇ, ਤੁਹਾਡੀ ਵੀਡੀਓ ਦੇ ਉੱਤੇ ਰੁਕੂਗੀ, ਆ ਕੇ ਉਸ ਵੀਡੀਓ ਨੂੰ ਵਾਚ ਕਰੂਗੀ, ਜਿਹਦੇ ਨਾਲ ਤੁਹਾਡਾ ਵਾਚ ਟਾਈਮ ਜਿਹੜਾ ਕੰਪਲੀਟ ਹੋਊਗਾ। ਬਸ ਇਹੀ ਜਿਹੜਾ ਇੱਕ ਸਭ ਤੋਂ ਵਧੀਆ ਤਰੀਕਾ ਹੈ। ਇਸ ਲਈ ਤੁਸੀਂ ਸਾਰਿਆਂ ਨੇ ਸਭ ਤੋਂ ਪਹਿਲਾਂ ਆਪਦੀ ਵੀਡੀਓ ਦੇ ਕੰਟੈਂਟ ਨੂੰ ਵਧੀਆ ਕਰੋ। ਜਿਹੜੀ ਫੀਲਡ ਵਿੱਚ ਤੁਹਾਨੂੰ ਸਭ ਤੋਂ ਵੱਧ ਨੌਲੇਜ ਆ, ਉਸ ਫੀਲਡ ਨੂੰ ਫੜ ਲਓ ਤੇ ਉਹਦੇ ਰਿਲੇਟਡ ਹੀ ਤੁਸੀਂ ਵੀਡੀਓ ਬਣਾਉਣੀ ਸ਼ੁਰੂ ਕਰੋ। ਤੁਸੀਂ ਇਹ ਨਾ ਸੋਚਿਆ ਕਰੋ ਕਿ ਇਹ ਤਾਂ ਸਭ ਨੂੰ ਆਉਂਦਾ, ਸਾਰਿਆਂ ਨੂੰ ਨਹੀਂ ਆਉਂਦਾ, ਬਹੁਤ ਘੱਟ ਜਾਣਿਆਂ ਨੂੰ ਆਉਂਦਾ ਜਿਹੜਾ ਤੁਹਾਨੂੰ ਆਉਂਦਾ। ਇਸ ਲਈ ਤੁਸੀਂ ਵੀਡੀਓ ਬਣਾਓ, YouTube ਦੇ ਉੱਤੇ ਪਾਓ, ਵਧੀਆ ਕੰਟੈਂਟ ਪਾਓ, ਤੁਹਾਡਾ ਵਾਚ ਟਾਈਮ ਦਿਨਾਂ ਦੇ ਵਿੱਚ ਜਿਹੜਾ ਪੂਰਾ ਹੋ ਜਾਣਾ। ਬਸ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਇਸ ਤੋਂ ਅਗਲੀ ਵੀਡੀਓ ਦੇ ਵਿੱਚ। Thank you, love you, ਧੰਨਵਾਦ, ਬਾਏ ਬਾਏ।